ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਦੇ ਉੱਤੇ। ਹਾਂਜੀ, ਤਾਂ ਅੱਜ ਅਸੀਂ ਤੁਹਾਨੂੰ ਪੰਜਾਬੀ ਲੋਕ ਗੀਤ ਸੁਹਾਗ ਸੁਣਾਵਾਂਗੇ। ਇਸ ਸੁਹਾਗ ਦੇ ਵਿੱਚ ਇੱਕ ਫੌਜਣ ਆਪਣੇ ਪਤੀ ਨੂੰ ਫੌਜ ਵਿੱਚ ਜਾਂਦੇ ਹੋਏ ਕਿਸ ਤਰ੍ਹਾਂ ਦੱਸਦੀ ਹੈ ਕਿ ਉਹ ਕਿਵੇਂ ਇਕੱਲੀ ਰਹਿ ਜਾਵੇਗੀ ਅਤੇ ਇਹ ਘਰ-ਬਾਰ ਸੁੰਨਾ ਹੋ ਜਾਵੇਗਾ, ਉਸ ਦੇ ਬਾਰੇ ਦੱਸਿਆ ਹੈ। ਤਾਂ ਆਓ ਅਸੀਂ ਤੁਹਾਨੂੰ ਇਹ ਲੰਬੀ ਹੇਕ ਦਾ ਗੀਤ ਸੁਣਾਉਂਦੇ ਹਾਂ। ਕਾਹੇ ਨੂੰ ਪਾਈਆਂ ਬੈਠਕਾਂ, ਕਾਹੇ ਰੱਖਿਆ ਵੇ ਵੇੜਾ, ਨੌਕਰਾ ਕਾਹੇ ਰੱਖਿਆ ਵੇ ਵੇੜਾ। ਤੇਰੇ ਵਸਣੇ ਨੂੰ ਪਾਈਆਂ ਬੈਠਕਾਂ, ਤੇਰੇ ਕੱਤਣੇ ਨੂੰ ਵੇੜਾ, ਗੋਰੀਏ ਤੇਰੇ ਕੱਤਣੇ ਨੂੰ ਵੇੜਾ। ਆਪ ਤਾਂ ਚੱਲਿਓ ਨੌਕਰੀ, ਇੱਥੇ ਵਸੂਗਾ ਵੇ ਕਿਹੜਾ, ਨੌਕਰਾ ਇੱਥੇ ਵਸੂਗਾ ਵੇ ਕਿਹੜਾ। ਆਪ ਤਾਂ ਚੱਲਿਆ ਨੌਕਰੀ, ਇੱਥੇ ਵੀਰ ਜੀ ਮੇਰਾ, ਗੋਰੀਏ ਇੱਥੇ ਵੀਰ ਜੀ ਮੇਰਾ। ਵੀਰ ਜੀ ਤੇਰਾ ਸ਼ਰੀਕ ਜੀ ਮੇਰਾ, ਝਿੜਕੂਗਾ ਤੇਰੇ ਬਾਲੜੇ, ਘਰ ਤੱਕੂਗਾ ਵੇ ਤੇਰਾ, ਨੌਕਰਾ ਘਰ ਤੱਕੂਗਾ ਵੇ ਤੇਰਾ। ਇੱਥੇ ਤਾਂ ਲਾਵਾਂਗੀ ਜਿੰਦਰੇ, ਪੇਕੇ ਲਾ ਲੂੰਗੀ ਡੇਰਾ, ਨੌਕਰਾ ਪੇਕੇ ਲਾ ਲੂੰਗੀ ਡੇਰਾ। ਪੇਕੇ ਤਾਂ ਵਸਣ ਕੁਆਰੀਆਂ, ਉੱਥੇ ਕੰਮ ਕੀ ਤੇਰਾ, ਗੋਰੀਏ ਉੱਥੇ ਕੰਮ ਕੀ ਤੇਰਾ। ਵੀਰਾਂ ਦੀ ਧੋਵਾਂਗੀ ਕੱਪੜੇ, ਉੱਥੇ ਕੰਮ ਬਥੇਰਾ, ਨੌਕਰਾ, ਉੱਥੇ ਕੰਮ ਬਥੇਰਾ। ਵੀਰਾਂ ਦੇ ਧੋਵੇਂਗੀ ਕੱਪੜੇ, ਬਾਲਕ ਰੋਊਗਾ ਨੀ ਤੇਰਾ। ਗੋਰੀਏ, ਬਾਲਕ ਰੋਊਗਾ ਨੀ ਤੇਰਾ। ਹਾਂਜੀ, ਤਾਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਲੋਕ ਗੀਤ ਬਹੁਤ ਸੋਹਣਾ ਲੱਗਿਆ ਹੋਵੇਗਾ। ਜੇਕਰ ਤੁਹਾਨੂੰ ਇਹ ਲੋਕ ਗੀਤ ਪਸੰਦ ਆਇਆ ਤਾਂ ਆਪਣੇ ਫੌਜੀ ਦੋਸਤਾਂ ਅਤੇ ਫੌਜਣਾਂ ਸਹੇਲੀਆਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ ਜੇ ਅਤੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਧੰਨਵਾਦ।